ਘਰੇਲੂ ਨੁਕਤੇ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਘਰ ਵਿੱਚ ਕੀੜੀਆਂ ਹੋਣ, ਉਸ ਜਗ੍ਹਾ 'ਤੇ ਹਲਦੀ ਪਾ ਦਿਓ, ਕੀੜੀਆਂ ਭੱਜ ਜਾਣਗੀਆਂ। ਨੰਬਰ ਦੋ, ਜੇਕਰ ਕੁਝ ਪਕਾਉਣ ਸਮੇਂ ਤੇਲ ਦੇ ਛਿੱਟੇ ਬਾਹਰ ਨਿਕਲਦੇ ਹੋਣ ਤਾਂ ਤੇਲ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਿਓ, ਛਿੱਟੇ ਨਹੀਂ ਆਉਣਗੇ। ਨੰਬਰ ਤਿੰਨ, ਜੇਕਰ ਤੁਸੀਂ ਪੂਰੀਆਂ ਬਣਾਉਂਦੇ ਹੋ ਤਾਂ ਉਸ ਹੀ ਟਾਈਮ 'ਤੇ ਆਟਾ ਗੁੰਨੋ, ਪੂਰੀ ਬਹੁਤ ਹੀ ਵਧੀਆ ਫੁੱਲੇਗੀ। ਨੰਬਰ ਚਾਰ, ਜੇਕਰ ਬੱਚੇ ਨੂੰ ਨੀਂਦ ਵਿੱਚ ਪਿਸ਼ਾਬ ਕਰਨ ਦੀ ਸਮੱਸਿਆ ਆਉਂਦੀ ਹੋਵੇ ਤਾਂ ਬੱਚੇ ਨੂੰ ਰਾਤ ਦੇ ਸਮੇਂ ਥੋੜ੍ਹਾ ਜਿਹਾ ਸ਼ਹਿਦ ਚਟਾ ਦਿਓ, ਇਸ ਨਾਲ ਬੱਚੇ ਦੀ ਆਦਤ ਛੁੱਟ ਜਾਵੇਗੀ। ਨੰਬਰ ਪੰਜ, ਭਿੰਡੀ ਦੀ ਸਬਜ਼ੀ ਬਣਾਉਣ ਸਮੇਂ ਥੋੜ੍ਹਾ ਜਿਹਾ ਨਿੰਬੂ ਨਿਚੋੜ ਦਿਓ, ਇਸ ਨਾਲ ਭਿੰਡੀ ਕੱਲੀ-ਕੱਲੀ ਬਣੇਗੀ ਤੇ ਨਾ ਚਿਪਚਿਪੀ ਵੀ ਨਹੀਂ ਹੋਵੇਗੀ। ਨੰਬਰ ਛੇ, ਪਿਸ਼ਾਬ ਕਰਨ ਤੋਂ ਬਾਅਦ ਤੁਰੰਤ ਪਾਣੀ ਨਹੀਂ ਪੀਣਾ ਚਾਹੀਦਾ, ਇਸ ਨਾਲ ਕਿਡਨੀਆਂ 'ਤੇ ਅਸਰ ਪੈਂਦਾ ਹੈ। ਜੇਕਰ ਪਾਣੀ ਪੀਣਾ ਹੈ ਤਾਂ ਪਿਸ਼ਾਬ ਕਰਨ ਤੋਂ ਪਹਿਲਾਂ ਪੀਓ। ਨੰਬਰ ਸੱਤ, ਜੇਕਰ ਖੰਘ ਦੀ ਸਮੱਸਿਆ ਹੋਵੇ ਤਾਂ ਤੁਸੀਂ ਮਠਿਆਈਆਂ ਨਾ ਖਾਓ ਤੇ ਨਾ ਹੀ ਤਲਿਆ ਹੋਇਆ ਖਾਣਾ ਚਾਹੀਦਾ, ਇਸ ਨਾਲ ਸਮੱਸਿਆ ਹੋਰ ਵੱਧ ਜਾਂਦੀ ਹੈ। ਨੰਬਰ ਅੱਠ, ਕਈ ਵਾਰ ਸਬਜ਼ੀ ਬਣਾਉਣ ਸਮੇਂ ਹੇਠਾਂ ਲੱਗ ਜਾਂਦੀ ਏ। ਜੇ ਇਸ ਤਰ੍ਹਾਂ ਹੋ ਗਿਆ ਹੈ ਤਾਂ ਤੁਸੀਂ ਸਬਜ਼ੀ ਵਿੱਚ ਥੋੜ੍ਹਾ ਜਿਹਾ ਦਹੀਂ ਮਿਲਾ ਦਿਓ, ਇਸ ਨਾ ਇਸ ਤਰ੍ਹਾਂ ਕਰਨ ਨਾਲ ਹੇਠਾਂ ਲੱਗੇ ਦੀ ਸਮੈਲ ਨਹੀਂ ਆਵੇਗੀ। ਨੰਬਰ ਨੌ, ਸਾਨੂੰ ਬਾਹਰਲਾ ਖਾਣਾ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ, ਜਿੰਨਾ ਹੋ ਸਕੇ ਘਰ ਦਾ ਖਾਣਾ ਹੀ ਖਾਓ, ਤੁਸੀਂ ਤੰਦਰੁਸਤ ਰਹੋਗੇ। ਨੰਬਰ ਦਸ, ਜੇਕਰ ਅੱਖਾਂ ਦੀ ਰੋਸ਼ਨੀ ਘੱਟ ਗਈ ਹੈ ਤਾਂ ਤੁਸੀਂ ਰੋਜ਼ਾਨਾ ਆਪਣੇ ਨਹੁੰਆਂ 'ਤੇ ਨਾਰੀਅਲ ਦੇ ਤੇਲ ਦੀ ਮਾਲਿਸ਼ ਜ਼ਰੂਰ ਕਰੋ। ਨੰਬਰ ਗਿਆਰਾਂ, ਸਵੇਰ ਸ਼ਾਮ ਮੂੰਹ ਵਿੱਚ ਪਾਣੀ ਭਰ ਕੇ ਅੱਖਾਂ ਉੱਪਰ ਪਾਣੀ ਦੇ ਛਿੱਟੇ ਮਾਰੋ, ਇਸ ਨਾਲ ਤੁਹਾਡੀਆਂ ਅੱਖਾਂ ਸਾਫ਼ ਰਹਿਣਗੀਆਂ ਤੇ ਨਿਗਾਹ ਵੀ ਤੇਜ਼ ਹੋਵੇਗੀ। ਨੰਬਰ ਬਾਰਾਂ, ਜੇਕਰ ਸਰੀਰ ਵਿੱਚ ਵਿਟਾਮਿਨ ਡੀ ਦੀ ਕਮੀ ਹੋਵੇ ਤਾਂ ਤੁਸੀਂ ਸਵੇਰ ਦੀ ਧੁੱਪ ਜ਼ਰੂਰ ਲਗਾਓ, ਇਸ ਨਾਲ ਵਿਟਾਮਿਨ ਡੀ ਦੀ ਮਾਤਰਾ ਦੂਰ ਹੁੰਦੀ ਹੈ। ਨੰਬਰ ਤੇਰਾਂ, ਜਿਹੜੀਆਂ ਔਰਤਾਂ ਦੁੱਧ ਵਿੱਚ ਸੌਂਫ ਪਾ ਕੇ ਪੀਂਦੀਆਂ ਨੇ, ਉਹਨਾਂ ਔਰਤਾਂ ਦੀ ਕਬਜ਼ ਦੀ ਸਮੱਸਿਆ ਠੀਕ ਹੁੰਦੀ ਹੈ ਤੇ ਚਿਹਰੇ 'ਤੇ ਵੀ ਨਿਖਾਰ ਆਉਂਦਾ ਹੈ। ਨੰਬਰ ਚੌਦਾਂ, ਚੀਨੀ ਦਾ ਇਸਤੇਮਾਲ ਘੱਟ ਕਰੋ, ਇਹ ਤੁਹਾਡੇ ਲਈ ਜ਼ਹਿਰ ਦਾ ਕੰਮ ਕਰਦਾ ਹੈ। ਚੀਨੀ ਦੀ ਥਾਂ 'ਤੇ ਗੁੜ ਜਾਂ ਸ਼ੱਕਰ ਦਾ ਇਸਤੇਮਾਲ ਕਰੋ। ਨੰਬਰ ਪੰਦਰਾਂ, ਰਾਤ ਦੀ ਰੋਟੀ ਨੂੰ ਸੁੱਟੋ ਨਾ, ਬਲਕਿ ਉਸ ਨੂੰ ਸਵੇਰੇ ਸਮੇਂ ਦੁੱਧ ਜਾਂ ਚਾਹ ਵਿੱਚ ਚੂਰ ਕੇ ਖਾਓ।
ਨੰਬਰ ਸੋਲਾਂ, ਗਰਮ ਤੇਲ ਵਿੱਚ ਭੁੱਲ ਕੇ ਪਾਣੀ ਵੀ ਨਾ ਪਾਓ ਤੇ ਨਾ ਹੀ ਝਰਨੀ ਜਾਂ ਕੜਛੀ ਵੀ ਨਾ ਪਾਓ। ਇਸ ਤਰ੍ਹਾਂ ਕਰਨ ਨਾਲ ਛਿੱਟੇ ਤੁਹਾਡੇ ਉੱਪਰ ਪੈ ਸਕਦੇ ਨੇ। ਨੰਬਰ ਸਤਾਰਾਂ, ਆਟੇ ਨੂੰ ਥੋੜ੍ਹੇ ਟਾਈਮ ਲਈ ਗੁੰਨ੍ਹ ਕੇ ਰੱਖ ਦਿਓ ਤੇ ਫਿਰ ਪਕਾਉਣ ਸਮੇਂ ਮੁੱਕੀ ਫੇਰ ਦਿਓ, ਇਸ ਨਾਲ ਰੋਟੀ ਬਹੁਤ ਹੀ ਨਰਮ ਬਣੇਗੀ। ਨੰਬਰ ਅਠਾਰਾਂ, ਧਨੀਆ ਜਾਂ ਮੇਥੀ ਨੂੰ ਕੁਝ ਦਿਨਾਂ ਲਈ ਤਾਜ਼ਾ ਰੱਖਣ ਲਈ ਤਾਂ ਤੁਸੀਂ ਹਲਕਾ ਗਿੱਲਾ ਕੱਪੜਾ ਵਿੱਚ ਲਪੇਟ ਕੇ ਫਰਿੱਜ ਵਿੱਚ ਰੱਖ ਦਿਓ। ਨੰਬਰ ਉੱਨੀ, ਸੁੱਕੀਆਂ ਸਬਜ਼ੀਆਂ ਬਣਾਉਣ ਸਮੇਂ ਪਾਣੀ ਦੀ ਵਰਤੋਂ ਘੱਟ ਕਰੋ, ਬਲਕਿ ਘੱਟ ਅੱਗ 'ਤੇ ਪਕਾਓ, ਸਬਜ਼ੀ ਜ਼ਿਆਦਾ ਸਵਾਦ ਬਣੇਗੀ। ਨੰਬਰ ਵੀਹ, ਕੁੱਕਰ ਦਾ ਇਸਤੇਮਾਲ ਘੱਟ ਤੋਂ ਘੱਟ ਕਰੋ, ਹੋ ਸਕੇ ਤੌੜੀ ਵਿੱਚ ਦਾਲ ਬਣਾਓ। ਨੰਬਰ ਇੱਕੀ, ਕੋਈ ਵੀ ਸਟੀਲ ਜਾਂ ਪਿੱਤਲ ਦਾ ਬਰਤਨ ਹੋਵੇ, ਉਹ ਨਿਖਰ ਨਾ ਰਿਹਾ ਹੋਵੇ ਤਾਂ ਉਸ ਜਗ੍ਹਾ 'ਤੇ ਨਿੰਬੂ ਦੇ ਰਸ ਵਿੱਚ ਨਮਕ ਮਿਲਾ ਕੇ ਰਗੜ ਦਿਓ, ਬਰਤਨ ਆਸਾਨੀ ਨਾਲ ਚਮਕ ਜਾਵੇਗਾ। ਨੰਬਰ ਬਾਈ, ਸਿਰ ਵਿੱਚ ਖਾਰਸ਼ ਜਾਂ ਕਰ ਹੋਵੇ ਤਾਂ ਤੁਸੀਂ ਨਹਾਉਣ ਤੋਂ ਪਹਿਲਾਂ ਸਰ੍ਹੋਂ ਦੇ ਤੇਲ ਵਿੱਚ ਦਹੀਂ ਨੂੰ ਮਿਲਾ ਕੇ ਦਸ ਪੰਦਰਾਂ ਮਿੰਟ ਰੱਖੋ, ਫਿਰ ਸਿਰ ਨੂੰ ਧੋ ਲਵੋ।